कुछ नहीं होता, पहले रिकॉर्ड। जो यहाँ से वहां तक फायर करेगा क्या?
ਕਰ ਲਈ।
ਹਾਂਜੀ ਸਰ, ਹਾਂਜੀ, ਸਟਾਰਟ ਜੀ।
ਮੈਂ ਹੀ ਬਰੀਫ ਕਰਦਾ ਬਸ ਉਹਨੂੰ।
ਹਾਂਜੀ।
ਮਿਤੀ ਤੇਈ ਤੇ ਚੌਵੀ ਦੀ ਦਰਮਿਆਨੀ ਰਾਤ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਕੁਰਾਲੀ ਰੋਡ 'ਤੇ ਫਿਊਚਰ ਹਾਈਟ ਸੋਸਾਇਟੀ ਜਿਹੜੀ ਖਾਨਪੁਰ ਦੇ ਲਾਗੇ ਹੈਗੀ ਆ, ਉੱਥੇ ਕੁਛ ਨੌਜਵਾਨ ਜਿਹੜੇ ਨੇ ਲੜਾਈ ਝਗੜਾ ਕਰ ਰਹੇ ਨੇ ਅਤੇ ਹੁੱਲੜਬਾਜ਼ੀ ਕਰ ਰਹੇ ਨੇ। ਅਤੇ ਇਹ ਵੀ ਇਨਫੋਰਮੇਸ਼ਨ ਰਿਸੀਵ ਹੋਈ ਸੀ ਵੀ ਕੋਈ ਕਿਸੇ ਨੇ ਹਵਾਈ ਫਾਇਰ ਵੀ ਕੀਤੇ ਨੇ। ਅਤੇ ਉਸੇ ਇਨਫੋਰਮੇਸ਼ਨ 'ਤੇ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਸਾਡੀ ਪੁਲਿਸ ਪਾਰਟੀ ਇਮੀਡੀਏਟਲੀ ਮੌਕੇ 'ਤੇ ਪਹੁੰਚ ਗਈ ਸੀ। ਮੌਕੇ ਤੋਂ ਜੋ ਮੌਕੇ ਤੋਂ ਪੜਤਾਲ ਕੀਤੀ ਗਈ, ਉਹਦੇ ਮੁਤਾਬਕ ਅਸੀਂ ਜਿਹੜਾ ਮੁਖਬਰੀ ਦੇ ਆਧਾਰ 'ਤੇ, ਉਹੀ ਇਨਫੋਰਮੇਸ਼ਨ ਦੇ ਆਧਾਰ 'ਤੇ ਮੁਕੱਦਮਾ ਨੰਬਰ ਅਠਾਹਠ ਬਟਾ ਪੱਚੀ ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿਆ ਸੀ ਉਸੇ ਮੌਕੇ। ਅਤੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਦੋ ਗਰੁੱਪ ਆਫ ਨੌਜਵਾਨ ਸੀਗੇ, ਇਹ ਕਾਰ ਦੀ ਪਾਰਕਿੰਗ ਜਾਂ ਕਾਰ ਦੀ ਡਰਾਈਵਿੰਗ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਤਕਰਾਰਬਾਜ਼ੀ ਹੋਈ ਸੀ। ਪਹਿਲਾਂ ਇੱਕ ਧਿਰ ਨੇ ਦੂਸਰੇ ਧਿਰ ਨਾਲ ਹੱਥੋਂ ਪਾਈ ਕੀਤੀ, ਉਸ ਤੋਂ ਬਾਅਦ ਗੱਲ ਜ਼ਿਆਦਾ ਵੱਧ ਗਈ ਅਤੇ ਇੱਕ ਦੋ ਨੌਜਵਾਨ, ਇੱਕ ਨੌਜਵਾਨ ਨੇ ਉੱਥੇ ਹਵਾਈ ਫਾਇਰ ਵੀ ਕੀਤੇ ਅਤੇ ਅਸੀਂ ਉਹਨਾਂ ਦੀ ਸੀ ਸੀ ਟੀ ਵੀ ਫੁਟੇਜ ਅਤੇ ਬਾਕੀ ਮੌਕੇ ਤੋਂ ਜਿਹੜਾ ਸਾਡੇ ਆਪਣੇ ਸੋਰਸਿਸ ਸੀ ਉਹਨਾਂ ਤੋਂ ਪੜਤਾਲ ਕਰਕੇ ਜਿਹੜੇ ਇਹਨਾਂ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਕੇ ਇਨੀਸ਼ੀਅਲੀ ਦੋ ਅਤੇ ਉਸ ਤੋਂ ਬਾਅਦ ਤੇਈ ਹੋਰ, ਟੋਟਲ ਪੱਚੀ ਜਿਹੜੇ ਨੌਜਵਾਨ ਨੇ ਇਸ ਲੜਾਈ 'ਚ ਸ਼ਾਮਲ ਸੀ, ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ ਅਤੇ ਇਹਨਾਂ ਵੱਲੋਂ ਜਿਹੜਾ ਇਸ ਸਾਰੇ ਇੰਸੀਡੈਂਟ 'ਚ ਵਰਤੀਆਂ ਹੋਈਆਂ ਟੋਟਲ ਅੱਠ ਕਾਰਜ਼, ਦੋ ਮੋਟਰਸਾਈਕਲ ਅਤੇ ਇਸ ਤੋਂ ਇਲਾਵਾ ਇੱਕ ਵੈਪਨ ਅਤੇ ਬਾਕੀ ਡੰਡੇ ਸੋਟੇ ਅਜਿਹੀਆਂ ਚੀਜ਼ਾਂ ਜਿਹੜੀਆਂ ਉਹ ਬਰਾਮਦ ਕਰ ਲਈਆਂ। ਅੱਜ ਮਾਣਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਅਗਲੀ ਤਰੀਕ ਤਫਤੀਸ਼ ਆਰੰਭ ਕੀਤੀ ਜਾਏਗੀ।
ਸਰ, ਕੋਈ ਪ੍ਰਾਇਮਰੀ ਇਨਵੈਸਟੀਗੇਸ਼ਨ ਤੇ ਸਾਹਮਣੇ ਆਇਆ ਹੈ, ਜਿਸ ਤਰ੍ਹਾਂ ਵੈਪਨ ਮਿਲਿਆ ਨਾ ਕੋਲ, ਜਾਂ ਕੋਈ ਹੋਰ ਮਾਮਲੇ ਦਰਜ ਸੀਗੇ ਜਾਂ ਕੋਈ ਹੋਰ ਕੋਈ ਲੜਾਈ ਝਗੜੇ ਦੇ ਜਾਂ ਕਿਸੇ ਹੋਰ ਕਿਸੇ ਕੇਸ ਦੇ ਵਿੱਚ ਇਨਵੋਲਵ ਨੇ?
ਕੋਈ ਗੈਂਗਸਟਰ ਐਂਗਲ?
ਦੇਖੋ ਜੀ, ਅਜਿਹਾ ਕੋਈ ਜ਼ਿਆਦਾ ਨਹੀਂ ਸਾਹਮਣੇ ਆਇਆ। ਕੁਛ ਨੌਜਵਾਨ ਤਾਂ ਇਹਦੇ ਵਿੱਚੋਂ ਕੋਈ ਜਿੰਮ ਟ੍ਰੇਨਰ ਟਾਈਪ ਸੀ, ਕੁਛ ਇਹਨਾਂ 'ਚੋਂ ਸਟੂਡੈਂਟ ਸੀਗੇ ਅਤੇ ਕੋਈ ਜ਼ਿਆਦਾ ਕਿਸੇ ਦਾ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਆਇਆ। ਇੱਕ ਜਣੇ ਨੂੰ ਛੱਡ ਕੇ ਉਹਦੇ 'ਤੇ ਪਹਿਲਾਂ ਲੜਾਈ ਝਗੜੇ ਦਾ ਪਰਚਾ ਹੈਗਾ। ਫਿਲਹਾਲ ਦੇ ਤੌਰ 'ਤੇ ਇਹੀ ਸਾਡੇ ਰਿਕਾਰਡ ਦੇ ਮੁਤਾਬਕ ਜੋ ਸਾਹਮਣੇ ਆਇਆ, ਕੋਈ ਬਾਕੀ ਕੋਈ ਮੇਜਰ ਇਹੋ ਜਿਹਾ ਐਂਗਲ ਨਹੀਂ ਸਾਹਮਣੇ ਆਇਆ।
ਵੈਪਨ ਸਰ, ਵੈਪਨ ਕਿਹੜਾ ਜੀ ਫਾਇਰਿੰਗ ਹੋਈ?
ਇਹ ਨਾਈਨ ਐਮ ਐਮ ਦਾ ਵੈਪਨ ਸੀਗਾ ਜੀ।
ਲਾਇਸੈਂਸ ਹੈ ਕਿ ਵਿਦਆਊਟ ਲਾਇਸੈਂਸ?
ਨਹੀਂ ਜੀ, ਫਿਲਹਾਲ ਦੇ ਤੌਰ 'ਤੇ ਤਾਂ ਅਨਲਾਇਸੈਂਸਡ ਵੈਪਨ ਆ ਜੀ, ਲਾਇਸੈਂਸ ਨਹੀਂ ਸਾਹਮਣੇ ਆਇਆ।
ਇਹ ਕਿਹਦੇ ਕੋਲ ਬਰਾਮਦ ਹੋਇਆ, ਮਤਲਬ ਜਾਂ ਪਰਸਨ ਜਿਹੜਾ ਹੈਗਾ ਜਿਹਦੇ ਕੋਲ ਤੁਸੀਂ ਬਰਾਮਦ ਕੀਤਾ, ਕੋਈ ਬੰਦੇ ਦਾ ਨਾਮ ਹੋਵੇ?
ਇਹ ਜੀ ਹਰਜਿੰਦਰ ਸਿੰਘ ਦਾ, ਹਰਜਿੰਦਰ ਸਿੰਘ ਨਾਮ ਦਾ ਵਿਅਕਤੀ ਆ ਉਹ ਅਤੇ ਇੱਕ ਉਹਦੇ ਨਾਲ ਇਹ ਦੋ ਜਣੇ ਸਾਥੀ।
ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਰਾਹੋਂ ਦਾ ਰਹਿਣ ਵਾਲਾ ਜੀ, ਨਵਾਂ ਸ਼ਹਿਰ ਦਾ।
ਜਿਹੜੇ ਪੱਚੀ ਬੰਦੇ ਆਪਾਂ ਦੀ ਗੱਲ ਕਰ ਰਹੇ ਹਾਂ, ਕਿੱਥੋਂ ਦੇ ਰਹਿਣੇ ਵਾਲੇ ਸਾਰੇ? ਵੱਖ-ਵੱਖ ਪੰਜਾਬ ਦੇ ਕਿ ਬਾਹਰ ਦੇ ਕਿਤੇ ਦੇ ਨੇ?
ਦੇਖੋ ਜੀ, ਜ਼ਿਆਦਾਤਰ ਨੌਜਵਾਨ ਹਰਿਆਣੇ ਦੇ, ਹਰਿਆਣਾ ਬੇਸਡ ਨੇ, ਕੁਛ ਪੰਜਾਬ ਬੇਸਡ ਨੇ, ਤਾਂ ਇੱਕੋ ਲੋਕੈਲਿਟੀ ਦੇ ਨਹੀਂ ਹੈਗੇ। ਇੱਥੇ ਖਰੜ ਮੋਸਟਲੀ ਕਿਰਾਏ 'ਤੇ ਰਹਿੰਦੇ ਸੀ।
ਇਹ ਮਤਲਬ ਇਹ ਸਟੂਡੈਂਟ ਨੇ ਜਾਂ ਕੀ ਵਰਕਰ, ਮਤਲਬ ਕੋਈ ਜੌਬ ਕਰ ਰਿਹਾ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਕੁਛ ਸਟੂਡੈਂਟ ਵੀ ਨੇ ਇਹਨਾਂ 'ਚੋਂ, ਕੁਛ ਜਿਵੇਂ ਪਾਰਟ ਟਾਈਮ ਜੋਬ ਕਰਦੇ ਨੇ, ਦੋ ਜਣੇ ਜਿੰਮ ਟ੍ਰੇਨਰ ਵੀ ਨੇ, ਤਾਂ ਵੱਖ ਵੱਖ ਮਤਲਬ ਫੀਲਡਸ 'ਚ ਇੰਪਲੋਇਡ ਨੇ।
ਠੀਕ
ਇਹ ਜੋ ਪੱਚੀ ਦੇ ਪੱਚੀ ਹੈ, ਇੱਕੋ ਗੁੱਟ ਦੇ ਹੈ, ਦੋਨੋਂ ਗੁੱਟਾਂ ਦੇ ਸੀ?
ਨਹੀਂ ਜੀ, ਅਸੀਂ ਤਾਂ ਐਫ ਆਰ ਏ ਦੇ ਸੈਕਸ਼ਨਸ ਲਾਏ ਨੇ ਕਿਉਂਕਿ ਸਾਨੂੰ ਕੋਈ ਫਾਰਮਲ ਕੰਪਲੇਂਟ ਨਹੀਂ ਸੀ ਰਿਸੀਵ ਹੋਈ, ਤਾਂ ਜਿਹੜਾ ਪਰਚਾ ਅਸੀਂ ਆਪਦੀ ਇਨਫੋਰਮੇਸ਼ਨ 'ਤੇ ਦਿੱਤਾ। ਬਾਅਦ ਸੀ ਸੀ ਟੀ ਵੀ ਫੁਟੇਜ ਹੈ, ਤੁਸੀਂ ਦੇਖੀ ਵੀ ਹੋਣੀ, ਸੀ ਸੀ ਟੀ ਵੀ ਫੁਟੇਜ ਆ ਗਈ ਸੀਗੀ, ਉਹਦੇ ਬੇਸਿਸ 'ਤੇ ਅਸੀਂ ਸ਼ਨਾਖਤ ਕੀਤੀ ਹੈ। ਇਹਨਾਂ ਨੇ ਉੱਥੇ ਹੁੱਲੜਬਾਜ਼ੀ ਕਾਫੀ ਲੋਲੈਸਨੈਸ ਕ੍ਰੀਏਟ ਕੀਤੀ ਹੈ, ਤਾਂ ਉਹ ਲੋਲੈਸਨੈਸ ਬਿਲਕੁਲ ਕਿਸੇ ਕੀਮਤ 'ਤੇ ਟੋਲਰੇਟ ਤਾਂ ਨਹੀਂ ਕੀਤੀ ਜਾਊ, ਤਾਂ ਅਸੀਂ ਇਹਦੇ ਖਿਲਾਫ ਪੂਰਾ ਸਖਤ ਐਕਸ਼ਨ ਰਵੱਈਆ ਅਪਣਾ ਕੇ।
ਸਰ, ਕਿਹੜੇ ਕਿਹੜੇ ਐਕਟ ਜਿਹੜੇ ਨੇ ਲਗਾਏ ਨੇ?
ਸੈਕਸ਼ਨ ਕਿਹੜੇ ਕਿਹੜੇ ਲੱਗੇ?
ਆਰਮ ਐਕਟ ਜਿਹੜਾ ਹੈ ਉਹ ਕਹਿੰਦੇ ਕਿਹੜਾ ਲੱਗਿਆ?
ਦੇਖੋ ਜੀ, ਆਰਮਜ਼ ਐਕਟ ਲੱਗਿਆ, one twenty five B N S ਲੱਗਿਆ, ਐਫ ਆਰ ਏ ਦੇ ਸੈਕਸ਼ਨ ਲੱਗੇ ਨੇ, ਰਾਇਟਿੰਗ ਦੇ ਸੈਕਸ਼ਨ ਨੇ ਅਤੇ one ninety, one ninety one B N S, ਉਹ ਸਾਰੇ ਸੈਕਸ਼ਨ ਲੱਗੇ ਨੇ।
ਸਰ, ਇੱਕ ਲਗਾਤਾਰ ਇਹ ਦੇਖਣ ਜਾ ਰਿਹਾ ਕਿ ਉਸੇ ਇਲਾਕੇ ਦੇ ਵਿੱਚ ਦੁਕਾਨਾਂ ਜਿਹੜੀਆਂ ਰਾਤ ਦੇ ਦੋ ਦੋ ਵਜੇ ਤੱਕ ਜਾਂ ਸਵੇਰ ਦੇ ਤਿੰਨ ਤਿੰਨ ਵਜੇ ਤੱਕ ਖੁੱਲ੍ਹੀਆਂ ਰਹਿੰਦੀਆਂ ਨੇ, ਉਸ ਨੂੰ ਲੈ ਕੇ ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾ ਰਿਹਾ ਹੈ?
ਬਿਲਕੁਲ ਲਿਆ ਜਾ ਰਿਹਾ ਜੀ। ਅਸੀਂ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਰੂਲਸ ਐਂਡ ਰੈਗੂਲੇਸ਼ਨਸ ਨੇ, ਉਹਨਾਂ ਨੂੰ ਇਨਫੋਰਸ ਕਰਨ ਲਈ ਅਸੀਂ ਪਾਬੰਦ ਹਾਂ ਅਤੇ ਉਹਨਾਂ ਦੀ ਜਿਹੜੀ ਅਸੀਂ ਸਖਤੀ ਨਾਲ ਪਾਲਣਾ ਕਰਾਉਂਦੇ ਵੀ ਹਾਂ। ਪਹਿਲਾਂ ਇੱਕ ਦੋ ਜਗ੍ਹਾ 'ਤੇ ਸਾਡੇ ਧਿਆਨ 'ਚ ਆਇਆ ਸੀਗਾ, ਉੱਥੇ ਅਸੀਂ ਬਿਲਕੁਲ ਮਤਲਬ ਕੰਟਰੋਲ ਕੀਤਾ। ਕੋਈ ਦੁਕਾਨਾਂ ਦੇ ਸਾਹਮਣੇ ਤਾਂ ਇਹ ਲੜਾਈ ਨਹੀਂ ਹੋਈ, ਇਹ ਤਾਂ ਆਮ ਇੱਕ ਰਿਹਾਇਸ਼ੀ ਸੁਸਾਇਟੀ ਸੀ ਜਿੱਥੇ ਇਹ ਲੜਾਈ ਹੋਈ ਹੈ ਅਤੇ ਕਿਸੇ ਮਾਰਕੀਟ ਜਾਂ ਕਿਸੇ ਉਹੋ ਜਿਹੀ ਤਾਂ ਕੋਈ ਗੱਲਬਾਤ ਨਹੀਂ ਆਈ ਸਾਹਮਣੇ ਵੀ ਕੋਈ ਮਾਰਕੀਟ ਖੁੱਲ੍ਹੀ ਹੋਣ ਕਰਕੇ ਲੜਾਈ ਹੋਈ ਹੋਵੇ।
Thank you sir.
Sir, ਕਿੰਨੇ ਦਿਨ ਦਾ ਰਿਮਾਂਡ ਹੈ ਇਹਨਾਂ ਦਾ?
ਆਹ ਸਾਹਮਣੇ ਲੈ ਕੇ ਚੱਲੇ ਹਾਂ ਜੀ ਪੇਸ਼ ਕਰਨ, ਹਜੇ ਲਵਾਂਗੇ।
ਸਰ, ਇਹ ਸਾਰੇ ਬੱਚੇ।
India Crime News, जुल्म के खिलाफ जंग। आप देख रहे हैं India Crime News.